ਪਿਛਲੇ ਦਿਨੀਂ ਕਣਕ ਕੋਠੇ ਤੇ ਬੀਜਣ ਨੂੰ ਲੈ ਕੇ ਕਾਫੀ ਚਰਚਾ ਛਿੜੀ ਸੀ। ਜਿਵੇਂ ਕਿ ਇਸ ਵਾਰ ਕਣਕ ਦੇ ਭਾਅ ਦੀ ਗੱਲ ਕੀਤੀ ਜਾਵੇ ਤਾਂ ਵੇਰਵਿਆਂ ਅਨੁਸਾਰ ਆਟੇ ਦਾ ਭਾਅ ਇਸ ਵਾਰ 3800 ਰੁਪਏ ਪ੍ਰਤੀ ਕੁਇੰਟਲ ਪਹੁੰਚ ਗਿਆ। ਪਿਛਲੇ ਸਾਲ ਮਈ ਵਿੱਚ ਇਹੀ ਰੇਟ 2650 ਰੁਪਏ ਪ੍ਰਤੀ ਕੁਇੰਟਲ ਸੀ। ਕਣਕ ਦੀ ਮੰਗ ਤੇ ਸਪਲਾਈ ਵਿੱਚ ਫਰਕ ਨੇ open market sale scheme OMSS ਨਿਲਾਮੀ ਦੌਰਾਨ ਔਸਤ ਕੀਮਤਾਂ ਨੂੰ 3100 ਰੁਪਏ ਪ੍ਰਤੀ ਕੁਇੰਟਲ ਤੱਕ ਪਹੁੰਚਾ ਦਿੱਤਾ ਹੈ। ਗੱਲ ਕੀਤੀ ਜਾਵੇ ਚੌਲਾਂ ਦੀ ਤਾਂ ਦੇਸ਼ ਵਿੱਚ ਚੌਲਾਂ ਦਾ ਸਟਾਕ ਜਨਵਰੀ 'ਚ ਸਭ ਤੋਂ ਉੱਚੇ ਪੱਧਰ ਤੇ ਪਹੁੰਚ ਗਿਆ, ਜਦਕਿ ਕਣਕ ਦਾ ਸਟਾਕ ਲਗਾਤਾਰ ਘਟ ਰਿਹਾ ਹੈ। ਚੌਲਾਂ ਦੇ ਭੰਡਾਰਾਂ ਕਾਰਨ ਭਾਰਤ ਆਪਣੀ ਬਰਾਮਦ ਵਿੱਚ ਤੇਜ਼ੀ ਲਿਆ ਸਕਦਾ ਹੈ, ਪਰ ਕਣਕ ਦੀ ਕੀਮਤ ਸਪਲਾਈ ਬਾਜ਼ਾਰ ਵਿੱਚ ਚਿੰਤਾ ਵਧਾ ਰਹੀ ਹੈ। ਭਾਰਤੀ ਖੁਰਾਕ ਨਿਗਮ ਅਨੁਸਾਰ 1 ਜਨਵਰੀ ਤੱਕ ਸਰਕਾਰੀ ਗੋਦਾਮਾਂ ਵਿੱਚ ਚੌਲਾਂ ਦਾ ਕੁੱਲ ਸਟਾਕ 60.9 ਮਿਲੀਅਨ ਟਨ ਪਹੁੰਚ ਗਿਆ। ਇਹ ਸਰਕਾਰ ਦੇ 7.6 ਮਿਲੀਅਨ ਟਨ ਦੇ ਟੀਚੇ ਤੋਂ ਲਗਭਗ 7 ਗੁਣਾ ਵਧੇਰੇ ਹੈ। ਗੱਲ ਕੀਤੀ ਜਾਵੇ ਚੌਲਾਂ ਦੇ ਸਟਾਕ ਦੀ ਤਾਂ ਇਹ ਸਟਾਕ ਰਿਕਾਰਡ ਤੋੜ ਰਿਹਾ। ਕਣਕ ਦਾ ਸਟਾਕ ਪਿਛਲੇ ਔਸਤ ਪੱਧਰ ਤੋਂ ਕਾਫੀ ਹੇਠਾਂ ਚੱਲ ਰਿਹਾ। 1 ਜਨਵਰੀ ਤੱਕ ਕਣਕ ਦਾ ਸਟਾਕ 18.4 ਮਿਲੀਅਨ ਟਨ ਦਰਜ ਕਰ ਲਿਆ ਗਿਆ ਸੀ, ਜਿਹੜਾ ਕਿ ਸਰਕਾਰ ਦੇ 13.8 ਮਿਲੀਅਨ ਟਨ ਦੇ ਟੀਚੇ ਤੋਂ ਵੱਧ ਹੈ। 5 ਸਾਲਾਂ ਦੀ ਔਸਤ 26.7 ਮਿਲੀਅਨ ਟਨ ਤੋਂ ਬੜੀ ਘੱਟ ਹੈ। ਜੇਕਰ ਇਕੱਲੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਕਣਕ ਦਾ ਭਾਅ ਹੁਣ 3500 ਰੁਪਏ ਪ੍ਰਤੀ ਕੁਇੰਟਲ ਨੂੰ ਪਹੁੰਚ ਗਿਆ। ਸੂਬੇ ਵਿੱਚ ਕਣਕ ਦੀ ਭਾਰੀ ਘਾਟ ਹੈ, ਜਿਸ ਕਰਕੇ ਕਣਕ ਦਾ ਭਾਅ ਪਹਿਲੀ ਵਾਰੀ ਇੰਨਾ ਜ਼ਿਆਦਾ ਵੱਧ ਚੁੱਕਿਆ। ਪਿਛਲੇ ਹਾੜ੍ਹੀ ਦੇ ਮੰਡੀਕਰਨ ਸੀਜ਼ਨ 2024 ਦੌਰਾਨ ਕਣਕ ਦਾ ਘੱਟ ਤੋਂ ਘੱਟ ਸਮਰਥਨ ਮੁੱਲ 2275 ਰੁਪਏ ਸੀ। ਜੇਕਰ ਆਮ ਸਧਾਰਨ ਸਮਝ ਦੇ ਵਿੱਚ ਵੇਖਿਆ ਜਾਵੇ ਤਾਂ ਕਣਕ ਦਾ ਭਾਅ ਲਗਭਗ 1300 ਰੁਪਏ ਪ੍ਰਤੀ ਕੁਇੰਟਲ ਵੱਧ ਚੁੱਕਿਆ ਹੈ, ਭਾਵ ਬਹੁਤ ਜ਼ਿਆਦਾ ਕੀਮਤਾਂ ਵੱਧ ਚੁੱਕੀਆਂ ਨੇ ਤੇ ਉੱਥੇ ਹੀ ਚੌਲਾਂ ਦਾ ਸਟਾਕ ਜਿਹੜਾ ਲਗਾਤਾਰ ਇਕੱਠਾ ਹੁੰਦਾ ਜਾ ਰਿਹਾ। ਭਾਰਤ ਕੋਲ ਚੌਲਾਂ ਦੀ ਬਹੁਤ ਜ਼ਿਆਦਾ ਵੱਡੀ ਤਾਦਾਦ ਵਿੱਚ ਸਟੋਰੇਜ ਹੋ ਚੁੱਕੀ ਹੈ ਤੇ ਇਸ ਦੇ ਨਾਲ ਨਾਲ ਅੱਗੇ ਆਉਂਦੇ ਸੀਜ਼ਨ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਜੇਕਰ ਇਹ ਚੌਲ ਵੱਡੇ ਪੱਧਰ ਤੇ ਨਿਰਯਾਤ ਨਹੀਂ ਕੀਤਾ ਜਾਂਦਾ ਜਾਂ ਦੇਸ਼ ਦੀਆਂ ਖੁਰਾਕੀ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਇਸ ਨੂੰ ਸਹੀ ਢੰਗ ਨਾਲ ਨਹੀਂ ਵਰਤਿਆ ਜਾਂਦਾ, ਤਾਂ ਜਿਸ ਤਰ੍ਹਾਂ ਗੋਦਾਮ ਨੱਕੋ ਨੱਕ ਭਰੇ ਪਏ ਨੇ ਤੇ ਆਉਣ ਵਾਲੇ ਸਮੇਂ 'ਚ ਜੇਕਰ ਹੋਰ ਚੌਲ ਦਾ ਸਟਾਕ ਕਾਫੀ ਜ਼ਿਆਦਾ ਵੱਧ ਜਾਂਦਾ ਹੈ ਤਾਂ ਇਹ ਕਾਫੀ ਜ਼ਿਆਦਾ ਸਮੱਸਿਆਵਾਂ ਵੀ ਪੈਦਾ ਹੋ ਸਕਦੀਆਂ ਨੇ। ਗੱਲ ਕੀਤੀ ਜਾਵੇ MSP ਦੀ, ਜਿੱਥੇ ਕਿਸਾਨ ਫਸਲਾਂ ਦੇ MSP ਨੂੰ ਲੈ ਕੇ ਲਗਾਤਾਰ ਧਰਨੇ ਪ੍ਰਦਰਸ਼ਨ ਕਰ ਰਹੇ ਨੇ, ਉੱਥੇ ਹੀ ਕਿਸਾਨਾਂ ਦੀਆਂ ਵੱਖ-ਵੱਖ ਫਸਲਾਂ ਦੇ ਉੱਪਰ ਸਹੀ ਕੀਮਤਾਂ ਨਾ ਮਿਲਣ ਕਾਰਨ ਤੇ ਵਿੱਚ ਵਿਚੋਲੀਆ ਦੇ ਕਾਰਨ ਕਾਫੀ ਜ਼ਿਆਦਾ ਜਿਹੜਾ ਨੁਕਸਾਨ ਹੈ ਉਹ ਕਿਸਾਨੀ ਨੂੰ ਝੱਲਣਾ ਪੈ ਰਿਹਾ ਹੈ। ਸੋ ਆਉਣ ਵਾਲਾ ਸਮਾਂ ਦੱਸੇਗਾ ਕਿ ਸਰਕਾਰ ਇਸ ਬਾਬਤ ਕਿਸ ਤਰ੍ਹਾਂ ਦੇ ਪ੍ਰਬੰਧ ਕਰਦੀ। ਜਿਵੇਂ ਇੱਕ ਪਾਸੇ ਚੌਲਾਂ ਦਾ ਸਟਾਕ ਵੱਧਦਾ ਜਾ ਰਿਹਾ, ਦੂਜੇ ਪਾਸੇ ਕਣਕ ਦਾ ਸਟਾਕ ਘਟ ਰਿਹਾ। ਜੇਕਰ ਅਜਿਹਾ ਹੀ ਚੱਲਦਾ ਰਿਹਾ ਤਾਂ ਕੋਈ ਸ਼ੱਕ ਨਹੀਂ ਕਿ ਆਟੇ ਦੇ ਰੇਟ ਲਗਭਗ 50 ਰੁਪਏ ਪ੍ਰਤੀ ਕਿਲੋ ਤੱਕ ਪਹੁੰਚ ਸਕਦੇ ਨੇ। ਤੇ ਉੱਥੇ ਹੀ ਕਿਸਾਨਾਂ ਦੀ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਨੂੰ ਇਸ ਦੇ ਪਿੱਛੇ ਕੋਈ ਵੀ ਫਾਇਦਾ ਹੁੰਦਾ ਵਿਖਾਈ ਨਹੀਂ ਦਿੰਦਾ, ਕਿਉਂਕਿ ਸਰਕਾਰ ਨੇ ਕਿਸਾਨਾਂ ਤੋਂ 2275 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਕਣਕ ਖਰੀਦ ਚੁੱਕੀ ਹੈ। ਉੱਥੇ ਹੀ ਬਾਜ਼ਾਰ ਦੀ ਗੱਲ ਕੀਤੀ ਜਾਵੇ ਤਾਂ ਵਿਚੌਲੀਏ ਤੇ ਹੋਰ ਲੋਕਾਂ ਨੂੰ ਇਸ ਦੇ ਬਾਬਤ ਜੋ ਬਾਜ਼ਾਰ ਤੇ ਤਿੱਖੀ ਨਜ਼ਰ ਰੱਖਦੇ ਨੇ, ਉਹਨਾਂ ਨੂੰ ਇਸ ਤੋਂ ਮੋਟਾ ਮੁਨਾਫਾ ਹੋਣ ਦੀ ਸੰਭਾਵਨਾ ਹੈ।